ਥਾਣਾ ਡੀ-ਡਵੀਜ਼ਨ ਦੀ ਪੁਲਿਸ ਵੱਲੋਂ 4 ਕਿਲੋ ਗਾਂਜੇ ਸਮੇਤ ਇੱਕ ਵਿਅਕਤੀ ਨੂੰ ਕੀਤਾ ਗਿਆ ਕਾਬੂ।
ਪੰਜਾਬ ਸਰਕਾਰ ਦੀ ਜਿਹੜੀ ਇਹ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਸ 'ਚ ਸਾਨੂੰ ਉਸ ਵੇਲੇ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ADCP city 1 Shri Vishaljit Singh ਦੇ ਰਹਿਨੁਮਾਈ ਹੇਠ ਸਾਡਾ ਥਾਣਾ ਡੀ ਡਿਵੀਜ਼ਨ ਦੇ ਇੰਸਪੈਕਟਰ ਸ਼ਮਿੰਦਰ ਸਿੰਘ SHO ਤੇ SI ਦਰਸ਼ਨ ਕੁਮਾਰ, ਇਹਨਾਂ ਵੱਲੋਂ ਸਾਂਝੇ ਤੌਰ ਤੇ ਚਲਾਏ ਆਪਰੇਸ਼ਨ ਦੇ ਵਿੱਚ ਇੱਕ ਸ਼ੈਲੇਂਦਰ ਸ਼ਾਹ ਵਾਸੀ ਬਿਹਾਰ, ਹੁਣ ਇੱਥੇ ਰਹਿੰਦਾ ਝਬਾਲ ਰੋਡ, ਇਹਨੂੰ ਕਾਬੂ ਕਰਕੇ ਇਹਦੇ ਕੋਲੋਂ 4 ਕਿਲੋ ਜਿਹੜਾ ਗਾਂਜਾ ਜਿਹੜਾ ਉਹ ਰਿਕਵਰ ਕੀਤਾ ਗਿਆ। ਰਿਕਵਰ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 48 ਮਿਤੀ 1/7/25 ਅੰਡਰ ਸੈਕਸ਼ਨ 20 61 85 NDPS ਜਿਹੜਾ ਥਾਣਾ ਡੀ ਡਿਵੀਜ਼ਨ ਦਰਜ ਕੀਤਾ ਗਿਆ। ਤੇ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਬਿਹਾਰ ਤੋਂ ਗਾਂਜਾ ਲੈ ਕੇ ਆਉਂਦਾ ਹੈ, ਲਿਆ ਕੇ ਇੱਥੇ ਵੇਚ ਦਿੰਦਾ ਹੈ ਤੇ ਫਿਰ ਵੇਚ ਕੇ ਫਿਰ ਬਿਹਾਰ ਚਲਾ ਜਾਂਦਾ ਤੇ ਲੈ ਕੇ ਆਉਂਦਾ ਹੈ। ਤੇ ਇਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰ ਲਿਆ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਦੀ ਪ੍ਰੋਪਰ ਇੰਟਰੋਗੇਸ਼ਨ ਹੋਊਗੀ ਤੇ ਜਿਸ ਤੋਂ ਅੱਗੇ ਵੀ ਤੋਂ ਸਾਨੂੰ ਕਾਫੀ ਰਿਕਵਰੀ ਹੋਣ ਦੀ ਜਿਹੜੀ ਆ ਆਸ ਹੈ।